Rana Gurjeet ਸਿੰਘ ਹੁਣਾਂ ਦੀ ਇੰਟਰਵਿਊ ਦੇ ਵਿੱਚ ਇੱਕ ਬਿਆਨ, ਜਿਸ ਦੇ ਵਿੱਚ ਉਹਨਾਂ ਨੇ ਭਾਈ Amritpal Singh ਫੈਕਟਰ ਦੀ ਜਿਹੜੀ ਗੱਲ ਕੀਤੀ ਹੈਗੀ ਆ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਕਹਿੰਦੇ ਕਿ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਕਿਹੋ ਜਿਹੇ ਧਿਆਨ ਦੀ ਗੱਲ ਇਹ ਕਰ ਰਹੇ ਨੇ?
ਸੋ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਸੀਟ ਜਿੱਤੇ ਸੀ, ਉਹ ਤੋਂ ਬਾਅਦ ਉਹਨਾਂ ਦਾ ਇਹ ਬਿਆਨ ਆਇਆ ਸੀਗਾ ਵੀ ਮੈਨੂੰ ਪਹਿਲੀ ਵਾਰ ਅਹਿਸਾਸ ਹੋਇਆ ਹੈਗਾ ਵੀ ਸਿੱਖਾਂ ਦੀ ਜਿਹੜੀ ਸਿਆਸੀ ਮੰਗਾਂ ਨੇ ਜਾਂ ਸਿੱਖਾਂ ਦੇ ਜਜ਼ਬਾਤ ਨੇ ਹਲੇ ਵੀ ਉਸੇ ਤਰ੍ਹਾਂ ਕਾਇਮ ਨੇ ਜਿਹੜੇ 1984 ਤੋਂ ਬਾਅਦ ਸੀਗੇ। ਸੋ ਉਹਨਾਂ ਨੇ ਸਰਕਾਰ ਨੂੰ ਸੁਝਾਅ ਦਿੱਤਾ ਸੀ ਰਾਣਾ ਗੁਰਜੀਤ ਸਿੰਘ ਨੇ ਵੀ ਸਿੱਖਾਂ ਨਾਲ ਤੁਹਾਨੂੰ ਕਿਤੇ ਨਾ ਕਿਤੇ ਗੱਲਬਾਤ ਕਰਨੀ ਚਾਹੀਦੀ ਹੈਗੀ ਆ।
ਜੀ।
ਪੜ੍ਹੇ ਲਿਖੇ ਯੋਗ ਪੰਥਕ ਜਜ਼ਬੇ ਵਾਲੇ ਜਿਹੜੇ ਨੌਜਵਾਨ ਆ, ਉਹ MLA ਜਾਂ MP ਬਣ ਕੇ, ਜਿਸ ਤਰ੍ਹਾਂ ਬਾਈ ਦੀਪ ਸਿੱਧੂ ਵਰਗੇ ਉਸ ਪੱਧਰ ਦੇ ਜਿਹੜੇ ਨੌਜਵਾਨ ਨੇ, ਜਿਹੜੇ ਸਿੱਖ ਪੋਲਿਟਿਕਸ ਨੂੰ, ਸਿੱਖ ਧਰਮ ਨੂੰ ਤੇ ਸਿੱਖ ਇਤਿਹਾਸ ਨੂੰ ਇੱਕ ਤਰ੍ਹਾਂ ਨੂੰ ਥਾਂ ਕੋਲੇਟ ਕਰਕੇ ਆਪਣੀ ਪੋਲੀਟੀਕਲ ਜਿਹੜੀ ਵਿੱਲ ਹੈਗੀ ਆ ਸਿੱਖਾਂ ਦੀ, ਪਾਤਸ਼ਾਹੀ ਦਾਅਵੇ ਦਾ ਜਾਂ ਨਸਲਾਂ ਦੀ ਲੜਾਈ ਦਾ, ਸੋ ਉਸ ਪਾਸੇ ਵੱਲ ਜਿਹੜੀ ਹੈਗੀ ਧਿਆਨ ਲੈ ਕੇ ਜਾਣ। ਘੱਟੋ ਘੱਟ 25 ਜਾਂ 30 ਨੌਜਵਾਨ ਆ ਜਿਹੜੇ ਇਹੋ ਜਿਹੇ ਹੋਣੇ ਚਾਹੀਦੇ। ਉਹ ਸਾਰੀਆਂ ਧਿਰਾਂ ਨੂੰ ਚਾਹੀਦਾ ਵੀ ਛੋਟੀਆਂ ਛੋਟੇ ਲਾਲਚਾਂ ਜਾਂ ਲਾਲਸਾਵਾਂ ਨੂੰ ਪਿੱਛੇ ਰੱਖ ਕੇ, ਬਹੁਤ ਸਾਰੇ ਦਬਾਵਾਂ ਨੂੰ ਪਿੱਛੇ ਰੱਖ ਕੇ ਉਹ ਸੁਚੇਤ ਤੌਰ ਤੇ ਯਤਨ ਕਰਨ ਵੀ ਪੜ੍ਹੇ ਲਿਖੇ ਸਿੱਖ ਨੌਜਵਾਨ ਆ ਜਿਹੜੇ ਉਹ ਪੰਥਕ ਰਾਜਨੀਤੀ ਬਣਾਉਣ। ਪੜ੍ਹੇ ਲਿਖੇ ਦਾ ਮੀਨਸ ਜਸਟ ਯੂਨੀਵਰਸਿਟੀ ਐਜੂਕੇਟਡ ਨਹੀਂ, ਜਿਹੜੇ ਪੰਥ ਨਾਲ ਪੜ੍ਹਾਈ ਕਾਹਦੇ ਲਈ, ਜੇ ਪੜ੍ਹਾਈ ਪੰਥ ਦੇ ਪ੍ਰੋਗਰਾਮ ਨੂੰ ਤੇ ਸਿੱਖ ਕੌਮ ਦੇ ਪ੍ਰੋਗਰਾਮ ਨੂੰ ਅੱਗੇ ਵਧਾਉਣ ਦਾ ਜਰੀਆ ਬਣਦੀ ਹੈ ਤਾਂ ਉਹ ਪੜ੍ਹਾਈ ਨੂੰ ਪੜ੍ਹਾਈ ਮੰਨਿਆ ਜਾਵੇ।
ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਪਿਛਲੇ ਦਿਨੀ ਰਾਣਾ ਗੁਰਜੀਤ ਸਿੰਘ ਹੁਣਾਂ ਦੀ ਇੰਟਰਵਿਊ ਦੇ ਵਿੱਚ ਇੱਕ ਬਿਆਨ, ਜਿਸ ਦੇ ਵਿੱਚ ਉਹਨਾਂ ਨੇ ਭਾਈ Amritpal Singh ਫੈਕਟਰ ਦੀ ਜਿਹੜੀ ਗੱਲ ਕੀਤੀ ਹੈਗੀ ਆ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਕਹਿੰਦੇ ਕਿ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਕਿਹੋ ਜਿਹੇ ਧਿਆਨ ਦੀ ਗੱਲ ਇਹ ਕਰ ਰਹੇ ਨੇ?
ਹਾਂਜੀ, ਦੇਖੋ, ਅਸੀਂ ਚਲੋ ਰਾਣਾ ਗੁਰਜੀਤ ਸਿੰਘ ਇੱਕ ਹੰਢੇ ਹੋਏ ਪੋਲੀਟੀਸ਼ੀਅਨ ਨੇ। ਸੋ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਸੀਟ ਜਿੱਤੇ ਸੀ, ਉਹ ਤੋਂ ਬਾਅਦ ਉਹਨਾਂ ਦਾ ਇਹ ਬਿਆਨ ਆਇਆ ਸੀਗਾ ਵੀ ਮੈਨੂੰ ਪਹਿਲੀ ਵਾਰ ਅਹਿਸਾਸ ਹੋਇਆ ਹੈਗਾ ਵੀ ਸਿੱਖਾਂ ਦੀ ਜਿਹੜੀ ਸਿਆਸੀ ਮੰਗਾਂ ਨੇ ਜਾਂ ਸਿੱਖਾਂ ਦੇ ਜਜ਼ਬਾਤ ਨੇ ਹਲੇ ਵੀ ਉਸੇ ਤਰ੍ਹਾਂ ਕਾਇਮ ਨੇ ਜਿਹੜੇ 1984 ਤੋਂ ਬਾਅਦ ਸੀਗੇ। ਸੋ ਉਹਨਾਂ ਨੇ ਸਰਕਾਰ ਨੂੰ ਸੁਝਾਅ ਦਿੱਤਾ ਸੀ ਰਾਣਾ ਗੁਰਜੀਤ ਸਿੰਘ ਨੇ ਵੀ ਸਿੱਖਾਂ ਨਾਲ ਤੁਹਾਨੂੰ ਕਿਤੇ ਨਾ ਕਿਤੇ ਗੱਲਬਾਤ ਕਰਨੀ ਚਾਹੀਦੀ ਹੈਗੀ ਆ। ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਨੇ ਦੱਸਿਆ ਹੈਗਾ ਵੀ ਸਿੱਖਾਂ ਵਿੱਚ ਹਲੇ ਵੀ ਕਿੰਨਾ ਰੋਹ ਹੈ ਸਰਕਾਰਾਂ ਪ੍ਰਤੀ, ਹੈ ਨਾ। ਸੋ ਹੁਣ ਵੀ ਰਾਣਾ ਗੁਰਜੀਤ ਸਿੰਘ ਦਾ ਇਹ ਬਿਆਨ ਹੈਗਾ ਵੀ ਅੰਮ੍ਰਿਤਪਾਲ ਸਿੰਘ ਫੈਕਟਰ ਕਾਫੀ ਜਿਹੜਾ ਵੱਡੀ ਪੱਧਰ ਤੇ ਉੱਭਰੇਗਾ ਤਰਨਤਾਰਨ ਵਿਖੇ ਔਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਜੇ ਤਾਂ ਹੁਣ ਰਾਣਾ ਜੀ ਇਹ ਕਹਿ ਰਹੇ ਹੈਗੇ ਆ ਵੀ ਪੋਜ਼ਿਟਿਵਲੀ ਸਰਕਾਰ ਧਿਆਨ ਦੇਵੇ ਵੀ ਸਿੱਖਾਂ ਨਾਲ ਕੋਈ ਚੰਗਾ ਰਿਸ਼ਤਾ, ਹਾਂ ਵੀ ਵਿਤਕਰਾ ਨਾ ਕਰੇ, ਸਿੱਖਾਂ ਨਾਲ ਕੋਈ ਚੰਗਾ ਰਿਸ਼ਤਾ ਗੰਢੇ, ਜਾਂ ਜਿਸ ਤਰ੍ਹਾਂ ਇੱਕ ਚੁਣਿਆ ਹੋਇਆ ਮੈਂਬਰ ਆਫ ਪਾਰਲੀਮੈਂਟ ਧੱਕੇ ਨਾਲ ਜੇਲ੍ਹ ਵਿੱਚ ਰੱਖਿਆ ਹੋਇਆ, ਇੱਕ ਪ੍ਰੀਵੈਂਸ਼ਨ ਐਕਟ ਲਾ ਕੇ ਉਹਨੂੰ ਰਿਹਾ ਕਰਿਆ ਜਾਵੇ, ਹੈ ਨਾ। ਸੋ ਜੇ ਉਹ ਇਸ ਤਰ੍ਹਾਂ ਕਹਿ ਰਹੇ ਹੈ ਤਾਂ ਮੈਨੂੰ ਲੱਗਦੀ ਕਹਿ ਤਾਂ ਉਹ ਇਸ ਤਰ੍ਹਾਂ ਹੀ ਰਹੇ ਆ, ਪਰ ਇਹਦੇ ਦੂਜੇ ਅਰਥ ਵੀ ਇਹ ਨਿਕਲਦੇ ਹੈਗੇ ਵੀ ਕਿਤੇ ਉਹ ਸਰਕਾਰ ਤੇ ਤਸ਼ੱਦਦ ਵਧਾਉਣ ਦਾ ਤਾਂ ਨਹੀਂ ਕਹਿ ਰਹੇ, ਹਾਂ ਵੀ ਇਹ ਵੀ ਦੂਜਾ ਮਤਲਬ ਉਹਦਾ ਇਹ ਨਿਕਲਦਾ ਵੀ ਕ੍ਰਸ਼ ਕਰ ਦਿਓ, ਅੰਮ੍ਰਿਤਪਾਲ ਸਿੰਘ ਵਾਲਾ ਫੈਕਟਰ ਬਹੁਤ ਮਜ਼ਬੂਤ ਹੋਵੇਗਾ, ਇਹਨੇ ਸਾਡੇ ਲਈ ਵੀ ਸਿਰਦਰਦੀ ਖੜੀ ਕਰਨੀ ਹੈ ਕਿਉਂਕਿ ਹੈ ਤਾਂ ਉਹ ਕਾਂਗਰਸ ਦੇ ਹੈਗੇ ਆ।
ਕ੍ਰਸ਼ ਕਰ ਦਿਓ ਕਿਤੇ, ਉਹ ਗੱਲ ਤਾਂ ਨਹੀਂ ਹੋ
ਸੋ ਰਾਣਾ ਗੁਰਜੀਤ ਸਿੰਘ ਨੂੰ ਇਹ ਕਲੀਅਰ ਕਰਨਾ ਚਾਹੀਦਾ ਵੀ ਉਹ ਕਿਸ ਫੈਕਟਰ ਤੋਂ ਇਹ ਗੱਲ ਕਰ ਰਹੇ ਆ।
ਆਇਆ ਉਹ ਸਿੱਖਾਂ ਦੇ ਰੋਹ ਨੂੰ ਇੱਕ ਸਿਆਣੇ ਤੇ ਇਮਾਨਦਾਰ ਰਾਜਨੀਤੀਵਾਨ ਦੇ ਤੌਰ ਤੇ ਸਮਝਦੇ ਹੋਏ ਸਰਕਾਰ ਨੂੰ ਇਹ ਸੁਝਾਅ ਦੇ ਰਹੇ ਆ ਵੀ ਸਿੱਖਾਂ ਦੇ ਮਸਲਿਆਂ ਨੂੰ ਹੱਲ ਕਰਿਆ ਜਾਵੇ, ਜਾਂ ਉਹ ਕ੍ਰਸ਼ ਕਰਨ ਦੀ ਗੱਲ ਕਰ ਰਹੇ ਆ, ਇਹ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਹੈ।
ਹੂੰ ਹੂੰ ਜੀ ਜੀ ਬਿਲਕੁਲ ਜੀ, ਇਹ ਗੱਲ ਜਿਹੜੀ ਹੈ ਬਿਲਕੁਲ ਕਲੀਅਰ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਕਿ ਕਿਸ ਪੱਖ ਤੋਂ ਜਿਹੜੀ ਹੈ ਗੱਲਬਾਤ ਹੋ ਰਹੀ ਹੈ, ਕੀ ਸਿੱਖਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਨੇ ਉਹਨਾਂ ਨੂੰ ਮੰਨ ਕੇ ਵੀ ਜੇ ਕੁਝ ਇਤਰਾਜ਼ ਹੈਗੇ ਨੇ ਉਹਨਾਂ ਨੂੰ ਸਹੀ ਕੀਤਾ ਜਾਵੇ, ਜਾਂ ਫਿਰ ਜਿਸ ਤਰੀਕੇ ਦੇ ਨਾਲ ਹਕੂਮਤਾਂ ਕਰਦੀਆਂ ਨੇ ਉਸੇ ਤਰ੍ਹਾਂ ਤੇ ਹੀ ਜਿਹੜੀ ਗੱਲਬਾਤ ਹੋ ਰਹੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, 2027 ਦੀ ਗੱਲ ਆਪਾਂ ਪਹਿਲਾਂ ਵੀ ਕਰਕੇ ਆਏ ਸੀ, ਕਿਹੋ ਜਿਹੀ ਹੋਵੇ ਜੇ ਆਪਾਂ ਕਹੀਏ ਕਿ 2027 ਦੇ ਖਾਸ ਕਰਕੇ ਅਖਾੜੇ ਦੀ ਪਲੈਨਿੰਗ ਕੀ ਇਸ ਦੇ ਵਿੱਚ ਕੁਝ ਜੇ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਨੌਜਵਾਨ ਜਿਹੜੇ ਐਜੂਕੇਟ ਹੋਣ, ਖਾਸ ਕਰਕੇ ਜਿਨ੍ਹਾਂ ਨੂੰ ਸਿਧਾਂਤ ਦੀ ਪੂਰੀ ਸਮਝ ਹੋਵੇ, ਜਿਹੜੇ ਆਪਣਾ ਪੱਖ ਰੱਖ ਸਕਦੇ ਹੋਣ, ਜਿਨ੍ਹਾਂ ਦਾ ਇੰਟੈਲੈਕਟ ਸਿਰਫ ਕੁਰਸੀਆਂ ਦੇ ਫਾਇਦੇ ਤੱਕ ਸੀਮਿਤ ਨਾ ਹੋਵੇ, ਜਿਹੜੇ ਕੌਮ ਨੂੰ ਲੈ ਕੇ ਇਮਾਨਦਾਰ ਹੋਣ, ਕੀ ਇਦਾਂ ਦੇ ਲੋਕ ਜਿਹੜੇ ਨੇ ਅੱਗੇ ਆਉਣੇ ਚਾਹੀਦੇ ਨੇ?
ਹਾਂਜੀ, ਸੋ ਇਹ ਕਾਫੀ, ਕਿਉਂਕਿ ਕੌਮ ਵਿੱਚ ਹੁਣ ਵੀ ਬਹਿਸ ਚੱਲ ਰਹੀ ਹੈਗੀ ਹੈ, ਕੌਮ ਦਾ ਇੱਕ ਹਿੱਸਾ ਇਹ ਕਹਿ ਰਿਹਾ ਹੈਗਾ ਵੀ ਅਸੀਂ ਭਾਵੁਕਤਾ ਚੋਂ ਤੇ ਨਾਅਰਿਆਂ ਚੋਂ ਜਿਹੜੇ ਹੈਗੇ ਆ ਰਾਜਨੀਤਿਕ ਫੈਸਲੇ ਕਰ ਰਹੇ ਹੈਗੇ ਆ, ਜਿਹੜਾ ਸਾਡੇ ਲਈ ਠੀਕ ਨਹੀਂ ਹੈਗੇ।
ਹੂੰ
ਸੋ ਅਸੀਂ ਉਹਨਾਂ ਸੁਹਿਰਦ ਸਿੱਖ ਸੱਜਣਾ ਦੀ ਇਮਾਨਦਾਰੀ ਤੇ ਸ਼ੱਕ ਨਹੀਂ ਕਰਦੇ।
ਜੀ
ਸੋ ਹਰੇਕ ਨੂੰ ਦਰਦ ਹੈਗਾ ਵੀ ਕੌਮ ਵਿੱਚ ਕੁਛ ਇਸ ਤਰ੍ਹਾਂ ਦੇ, ਕੌਮ ਦੀ ਰਾਜਨੀਤੀ ਵਿੱਚ ਇਹੋ ਜਿਹੇ ਚਿਹਰੇ ਹੋਣੇ ਚਾਹੀਦੇ ਆ ਜਿਹੜੇ ਐਨ ਆਪਣੇ ਕੌਮੀ ਜਜ਼ਬੇ ਨੂੰ ਪਰਨਾਏ ਹੋਣ, ਵੈਲ ਐਜੂਕੇਟਡ ਹੋਣ, ਸਿੱਖਾਂ ਦੀ ਜਿਹੜੀ ਸੋਵਰੈਨਿਟੀ ਦੀ ਪੋਲਿਟਿਕਸ ਹੈਗੀ ਆ ਜਿਹਨੇ ਅੰਤ ਤੇ ਜਾ ਕੇ ਪ੍ਰਫੁੱਲਤ ਹੋਣਾ ਵੀ ਉਹਦੇ ਵੱਲ, ਸਿੱਖ ਮੰਗਾਂ ਵੱਲ, ਸਿੱਖਾਂ ਦੇ ਜਿਹੜੇ ਜਿਹੜੇ ਸਿਆਸੀ ਸਰੋਕਾਰ ਨੇ 1947 ਤੋਂ ਬਾਅਦ ਪੈਦਾ ਹੋਏ, ਉਹਨਾਂ ਨੂੰ ਡਿਪਲੋਮੈਟਿਕਲੀ ਇੱਕ ਸਟੇਟਸਮੈਨ ਦੇ ਤੌਰ ਤੇ ਸਾਹਮਣੇ ਰੱਖਣ।
ਹੂੰ ਹੂੰ
ਪੜ੍ਹੇ ਲਿਖੇ ਯੋਗ ਪੰਥਕ ਜਜ਼ਬੇ ਵਾਲੇ ਜਿਹੜੇ ਨੌਜਵਾਨ ਆ ਉਹ MLA ਜਾਂ MP ਬਣ ਕੇ, ਜਿਸ ਤਰ੍ਹਾਂ ਬਾਈ ਦੀਪ ਸਿੱਧੂ ਵਰਗੇ ਉਸ ਪੱਧਰ ਦੇ ਜਿਹੜੇ ਨੌਜਵਾਨ ਨੇ, ਜਿਹੜੇ ਸਿੱਖ ਪੋਲਿਟਿਕਸ ਨੂੰ, ਸਿੱਖ ਧਰਮ ਨੂੰ ਤੇ ਸਿੱਖ ਇਤਿਹਾਸ ਨੂੰ ਇੱਕ ਤਰ੍ਹਾਂ ਨੂੰ ਥਾਂ ਕੋਲੇਟ ਕਰਕੇ ਆਪਣੀ ਪੋਲੀਟੀਕਲ ਜਿਹੜੀ ਵਿਲ ਹੈਗੀ ਆ ਸਿੱਖਾਂ ਦੀ, ਪਾਤਸ਼ਾਹੀ ਦਾਅਵੇ ਦਾ ਜਾਂ ਨਸਲਾਂ ਦੀ ਲੜਾਈ ਦਾ, ਸੋ ਉਸ ਪਾਸੇ ਵੱਲ ਜਿਹੜੀ ਹੈਗੀ ਧਿਆਨ ਲੈ ਕੇ ਜਾਣ।
ਹੂੰ
ਸੋ ਸਾਨੂੰ ਲੱਗਦਾ ਹੈਗਾ ਵੀ ਇਹ ਸੁਹਿਰਦ ਸੱਜਣਾ ਦੀ ਬਿਲਕੁਲ ਸਹੀ ਗੱਲ ਹੈਗੀ ਆ।
ਹੂੰ
2027 ਤੱਕ ਜਾਂਦਿਆਂ ਜੇ ਸਮੁੱਚੀਆਂ ਪੰਥਕ ਧਿਰਾਂ ਵਿੱਚ ਕੋਈ ਇੱਕ ਪੰਥਕ ਏਕਤਾ ਬਣਦੀ ਹੈ, ਇੱਕ ਸਾਂਝਾ ਪਲੇਟਫਾਰਮ ਬਣਦਾ, ਉਹਦੇ ਵਿੱਚ ਸਾਰੀਆਂ ਪੰਥਕ ਧਿਰਾਂ ਸਿਰਫ ਸੱਤਾ ਦਾ ਆਨੰਦ ਮਾਣਨ ਵਾਲੇ ਜਿਹੜੇ ਹੈਗੇ ਆ ਇੱਕ ਤਰ੍ਹਾਂ ਨਾਲ ਬਹੁਤ ਹਲਕੇ ਪੱਧਰ ਦੇ ਰਾਜਨੀਤੀਵਾਨਾਂ ਨੂੰ ਅੱਗੇ ਨਾ ਲਿਆਉਣ।
ਹੂੰ
ਸਾਡੇ ਕੋਲ ਘੱਟੋ ਘੱਟ 25-30 ਇਹੋ ਜਿਹੇ ਨੌਜਵਾਨ ਚਾਹੀਦੇ ਆ ਜਿਹੜੇ ਵੈਲ ਐਜੂਕੇਟਡ, ਦੀਪ ਸਿੱਧੂ ਵਾਂਗ ਵੈਲ ਐਜੂਕੇਟਡ ਹੋਣ।
ਜੀ
ਸੋ ਜਿਹੜੇ ਇੰਟਰਨੈਸ਼ਨਲ ਪੋਲਿਟਿਕਸ ਦੀ ਵੀ, ਸਿੱਖ ਪੋਲਿਟਿਕਸ ਦੀ, ਸਿੱਖ ਇਤਿਹਾਸ ਨੂੰ ਤੇ ਗੁਰਬਾਣੀ ਨੂੰ ਉਹਨਾਂ ਦਾ ਇੱਕ ਤਰ੍ਹਾਂ ਨਾਲ ਬਹੁਤ ਹੀ ਚੰਗਾ ਸੁਮੇਲ ਉਹਨਾਂ ਵਿੱਚ ਹੋਵੇ, ਉਹ ਸਹਿਜ ਵਿੱਚ ਰਹਿਣ ਵਾਲੇ ਹੋਣ, ਸਟੇਟਸਮੈਨ ਹੋਣ, ਪੰਥਕ ਜਜ਼ਬੇ ਨੂੰ ਜਿਹੜਾ ਪਿਛਲੇ 50-60 ਸਾਲਾਂ ਦਾ ਸਿੱਖਾਂ ਤੇ ਜ਼ਬਰ ਹੋਇਆ, ਚਾਹੇ ਉਹ ਸਿਧਾਂਤਕ ਜ਼ਬਰ ਸੀ ਚਾਹੇ ਸਰੀਰਕ ਜ਼ਬਰ ਸੀ, ਉਹਦੀ ਸਿਧਾਂਤਕਾਰੀ ਚੋਂ ਜਿਹੜੀ ਪੋਲਿਟਿਕਸ ਨਿਕਲ ਰਹੀ ਹੈ, ਉਸ ਪੋਲਿਟਿਕਸ ਚੋਂ ਇੱਕ ਰਾਜਨੀਤਿਕ ਲੀਹ ਨਿਕਲਦੀ ਆ, ਉਸ ਰਾਜਨੀਤਿਕ ਲੀਹ ਨੂੰ ਮੋਕਲਾ ਕਰਨ ਦਾ ਯਤਨ ਕਰਨ ਵਾਲੇ ਘੱਟੋ ਘੱਟ 25 ਜਾਂ 30 ਨੌਜਵਾਨ ਆ ਜਿਹੜੇ ਇਹੋ ਜਿਹੇ ਹੋਣੇ ਚਾਹੀਦੇ।
ਹੂੰ ਹੂੰ ਹੂੰ
ਉਹ ਸਾਰੀਆਂ ਧਿਰਾਂ ਨੂੰ ਚਾਹੀਦਾ ਵੀ ਛੋਟੀਆਂ ਛੋਟੇ ਲਾਲਚਾਂ ਜਾਂ ਲਾਲਸਾਵਾਂ ਨੂੰ ਪਿੱਛੇ ਰੱਖ ਕੇ, ਬਹੁਤ ਸਾਰੇ ਦਬਾਵਾਂ ਨੂੰ ਪਿੱਛੇ ਰੱਖ ਕੇ ਉਹ ਸੁਚੇਤ ਤੌਰ ਤੇ ਯਤਨ ਕਰਨ ਵੀ ਪੜ੍ਹੇ ਲਿਖੇ ਸਿੱਖ ਨੌਜਵਾਨ ਆ ਜਿਹੜੇ ਉਹ ਪੰਥਕ ਰਾਜਨੀਤੀ ਬਣਾਉਣ। ਪੜ੍ਹੇ ਲਿਖੇ ਦਾ ਮੀਨਸ ਜਸਟ ਯੂਨੀਵਰਸਿਟੀ ਐਜੂਕੇਟਡ ਨਹੀਂ, ਜਿਹੜੇ ਪੰਥ ਨਾਲ ਪੜ੍ਹਾਈ ਕਾਹਦੇ ਲਈ, ਜੇ ਪੜ੍ਹਾਈ ਪੰਥ ਦੇ ਪ੍ਰੋਗਰਾਮ ਨੂੰ ਤੇ ਇੱਕ ਸਿੱਖ ਕੌਮ ਦੇ ਪ੍ਰੋਗਰਾਮ ਨੂੰ ਅੱਗੇ ਵਧਾਉਣ ਦਾ ਜਰੀਆ ਬਣਦੀ ਹੈ ਤਾਂ ਉਹ ਪੜ੍ਹਾਈ ਨੂੰ ਪੜ੍ਹਾਈ ਮੰਨਿਆ ਜਾਵੇ।
ਤੇ ਜੇ ਪੜ੍ਹਾਈ ਆਪਣੀ ਆਇਡੈਂਟੀਟੀ ਤੇ ਸਵਾਲ ਚੱਕਣ ਜਾਂਦੀ, ਫਿਰ ਉਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਇਹਨਾਂ ਦਾ ਕੋਲੋਨਾਈਜੇਸ਼ਨ ਹੈਗੀ ਹੈ ਉਹਦੀ ਪੜ੍ਹਾਈ ਹੋਏਗੀ।
ਹਾਂਜੀ, ਵੀ ਉਹ ਇੰਡੀਅਨ ਕੋਲੋਨਾਈਜੇਸ਼ਨ ਦੇ ਅਧੀਨ ਨਾ ਹੋਣ, ਉਹ ਸਿੱਖ ਪੰਥ ਦੇ ਜਜ਼ਬਿਆਂ ਨੂੰ, ਇੰਡੀਅਨ ਕੋਲੋਨਾਈਜੇਸ਼ਨ ਦੇ ਸੰਗਲਾਂ ਨੂੰ ਤੋੜਨ ਦਾ ਜਿਹੜੀ ਸਮਰੱਥਾ ਹੈ ਉਹ ਰੱਖਦੇ ਹੋਣ ਤੇ ਪੰਜਾਬੀ ਬੋਲੀ, ਸਿੱਖ ਧਰਮ, ਸਿੱਖ ਕੌਮ ਦੀਆਂ ਤੇ ਇਸ ਪੰਜਾਬ ਦਾ ਜਿਹੜਾ ਸਿੱਖਾਂ ਦੀ ਬਹੁਗਿਣਤੀ ਵਾਲਾ ਖਿੱਤਾ ਉਹਦੀ ਜਿਹੜੀ ਹੈਗੀ ਆ ਰਾਜਸੀ ਜਿਹੜੀ ਸੁੰਦਰਤਾ ਹੈਗੀ ਆ, ਉਸ ਰਾਜਸੀ ਸੁੰਦਰਤਾ ਨੂੰ ਪ੍ਰਗਟਾਉਣ ਦਾ ਜਿਹੜਾ ਜਜ਼ਬਾ ਰੱਖਦੇ ਹੋਣ।
ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਕੁਝ 2027 ਦੇ ਵਿੱਚ ਹੋਏਗਾ, ਕਿਉਂਕਿ ਬਹੁਤ ਕੁਝ ਹਜੇ ਸਾਲ ਬਾਕੀ ਹੈ, ਸਾਲ ਦੇ ਵਿੱਚ ਬਹੁਤ ਸਾਰੇ ਜਿਹੜੇ ਬਦਲਾਵ ਨੇ ਉਹ ਜਿਹੜੇ ਆਉਣ ਦੀ ਸੰਭਾਵਨਾ ਜਿਹੜੀ ਹੈਗੀ ਹੈ।